ਆਧਾਰ ਕਾਰਡ ਦੇ ਨਾਲ ਹੀ ਕੰਮ ਹੋਇਆ ਇਹਨਾਂ ਦਾ।
ਨਵਾਂ ਸ਼ਹਿਰ ਦੀਆਂ ਗੁਰੂ ਤੇਗ ਬਹਾਦਰ ਨਗਰ ਦੀਆਂ, ਜਿੱਥੇ ਕਿ ਇੱਕ ਯੂਪੀ ਬਿਹਾਰ ਦੇ ਭਈਏ ਨੇ ਇੱਕ ਸਕੂਲ ਦੀ ਲੜਕੀ ਨੂੰ ਛੇੜਛਾੜ ਕੀਤੀ। ਅੱਗੇ ਵੀ ਤੰਗ ਪਰੇਸ਼ਾਨ ਕਰਦਾ ਰਿਹਾ।
आप भी गलती का गलती कर रहे हो।
ਆਹ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਤੁਸੀਂ ਤੇਗ ਬਹਾਦਰ ਨਗਰ ਦੀਆਂ ਨਵਾਂ ਸ਼ਹਿਰ ਦੀਆਂ।
मैं लड़की छेड़ा ही ना, लड़की क्यों मैं छेड़ूंगा? गलती तो है ना।
ਸਾਡੇ ਕੋਲ ਇਹੋ ਜਿਹੇ ਮੋਟਰਸਾਈਕਲ ਨਹੀਂ ਜੁੜਦੇ।
ਪਹਿਲਾਂ ਵੀ ਇਸਨੇ ਕਹਿੰਦੇ ਵੀ ਕੁੜੀ ਨਾਲ ਕਈ ਵਾਰੀ ਇਦਾਂ ਦੇ ਸ਼ਰਾਰਤਾਂ ਕੀਤੀਆਂ, ਹੁਣ ਵੀ ਸਕੂਲ ਨੂੰ ਜਾਂਦੇ ਨੂੰ ਇਸਨੇ ਛੇੜਿਆ ਆ।
ਕਿਹੜੇ ਕਿਹੜੇ ਮਹਿੰਗੇ ਲਈ ਫਿਰਦੇ, ਦੋ ਦੋ ਲੱਖ ਰੁਪਏ ਦੇ ਮੋਟਰਸਾਈਕਲ ਲਈ ਫਿਰਦੇ।
ਹਾਂਜੀ ਜਨਾਬ ਜੀ, ਇਹਦੇ ਕੀ
ਇਹ ਸਕੂਲ ਦੀ ਦਬਾਅ ਆ ਰਹੀ, ਇਹਦੇ ਵਿੱਚ ਕੁੜੀ ਪੜ੍ਹਦੀ ਆ, ਰੋਜ਼ ਛੇੜਖਾਨੀਆਂ ਉਹਨਾਂ ਨੂੰ ਕਰਦੇ ਆ। ਇਹ ਇਹ ਚੌਂਕ ਦੇ ਵਿੱਚ ਤੇ ਖੜਦੇ ਆ। ਸਾਡੀ ਸਾਰੇ ਅ- ਅਪੀਲ ਆ ਸਾਨੂੰ ਇਸ ਨਵਾਂ ਸ਼ਹਿਰ ਦੇ ਵਿੱਚ, ਸ਼ਹੀਦ ਭਗਤ ਸਿੰਘ ਦੇ ਨਗਰ ਦੇ ਵਿੱਚ ਵੀ ਇਹਨਾਂ ਦੇ ਭਈਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਅਸੀਂ ਬਹੁਤ ਇਹਨਾਂ ਤੋਂ ਪਰੇਸ਼ਾਨ ਆ। ਇਹ ਰੇਲਵੇ ਲਾਈਨ ਦੇ ਉੱਤੇ ਸਾਰੀ ਸਾਰੀ ਦਿਹਾੜੀ ਖੜੇ ਰਹਿੰਦੇ ਆ ਇਹ।
ਇਹਨਾਂ ਦਾ ਕੋਈ ਤੁਸੀਂ ਪੁਲਿਸ ਨੂੰ ਇਹ ਸੂਚਿਤ ਕੀਤਾ ਇਸ ਬਾਰੇ?
ਹਾਂਜੀ,
ਪੁਲਿਸ ਨੂੰ ਬੁਲਾਇਆ ਤੁਸੀਂ?
ਨਹੀਂ, ਪੁਲਿਸ ਨੂੰ ਕਰਨ ਲੱਗੇ ਆ ਫੋਨ।
ਕੁੜੀ ਛੇੜਦਾ ਯਾਰ, ਨਿਆਣੀ ਭੈਣ।
ਐਡੀ ਕੁੜੀ ਵਿਚਾਰੀ ਸਕੂਲੋਂ ਭੱਜੀ ਆਈ ਆ।
आप लोग घर क्यों नहीं, मैं कुड़ी नहीं छेड़ा हूँ यार।
ਉਹ ਘਰ ਆ ਕੇ ਆਪਣੀ ਮਾਂ ਨੂੰ ਸੱਦ ਕੇ ਲਿਆਈ ਆ, ਮੰਮੀ ਮੈਨੂੰ ਪੈ ਛੇੜਨ ਨਹੀਂ ਆਉਂਦਾ।
या आंटी जी, मैं नहीं किया, आप लोग विश्वास क्यों नहीं कर रहे?
तुम करता है तो गाली तो बकेगी ना।
मैं काम मंदिर मैं क्या करना है? मैं किसी को छेड़ने आया था, बच्चे पढ़ रहा था।
आज एक महीना से हुआ था।
तो भतीजे था वो तो मैं
एक महीना से वो कहती है दीदी आ रहा है, जा रहा है।
ਕਿਹੜੀ ਭਤੀਜੀ ਨੂੰ?
ਕਿਹੜੇ ਸਕੂਲੇ ਛੱਡਣਾ? ਸਕੂਲ ਦਾ ਨਾਂ ਦੱਸ। वो पता नहीं है मेरे साथ में।
ਇਸ ਤਰ੍ਹਾਂ ਦਿਨੋਂ ਦਿਨ ਵੱਧਦੀਆਂ ਇਹ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ। ਯੂਪੀ ਬਿਹਾਰ ਵਾਲੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਸ਼ਰੇਆਮ ਛੇੜਦੇ ਆ। ਤਸਵੀਰਾਂ ਤੁਹਾਨੂੰ ਅੱਗੇ ਦਿਖਾ ਚੁੱਕੇ ਹਾਂ ਨਵਾਂ ਸ਼ਹਿਰ ਦੀਆਂ। ਇਹ ਨਵਾਂ ਸ਼ਹਿਰ ਦੇ ਵਿੱਚ ਪਹਿਲਾ ਮਾਮਲਾ ਸਾਡੇ ਸਾਹਮਣੇ ਆ ਰਿਹਾ ਹੁਣ ਇਸ ਟਾਈਮ।
अभी कितना दिन क्या है बहुत।
नहीं पता है, आप आप
तो तुमको क्या जरूरी रहा तब क्यों बात किया?
मैं नहीं किया था आंटी जी।
ਉਹ ਆ ਗਏ ਯਾਰ।
ऐसे ऐसे बात नहीं करेगा तो ऐसे अथी कर लेगी।
मैं कोई छेड़ता ही नहीं हूँ। ये हमको कुत्ता बोला इसलिए मैं इसको टोक दिया। उन्हें मुझे टोकने वो हमको कुत्ता मैं कल किया ही नहीं आंटी जी।
क्यों तो कल कहाँ है बाय किया? कल क्यों बाय किया? कल किया नहीं, अभी सामने में झूठ बोलता है।
आप देखने के लिए तो मैं कल इसको बैक किया था क्या?
बाय किया किया तो क्यों ठड़ा रहा था? कल बाय किया, आज ठड़ा है।
वो हमको कुत्ता बोला है इसलिए मैं खड़े हो जाता हूँ। वो हमको कुत्ता बोला है।
क्या बोले?
मैं कुछ नहीं बोला आंटी जी, जो बच्चे जाए इससे पूछ लो।
ऐसे कहते कि कुत- कुत्ता है, मतलब उसको दिमाग नहीं है।
ਓਏ ਐਮਸੀ ਸਾਹਿਬ ਆਣ ਲੱਗੇ। ਓ ਯਾਰ ਕੋਈ ਵੀ ਭਾਈ
उसका भी दिमाग है, ये नहीं सोचो कि
ਇਹਦੀ ਕੁੜੀ ਨੂੰ ਛੇੜਿਆ ਇਹਨੇ ਪਹਿਲਾਂ ਵੀ ਛਿੱਤਰ ਖਾਦੇ, ਉਹ ਭਾਈ ਦੱਸਦਾ ਪਿਆ, ਕਹਿੰਦਾ ਨੇ ਪਹਿਲਾਂ ਵੀ ਛਿੱਤਰ ਖਾਦੇ।
देखो बड़ी गलत बात है। मैं किसी लड़की या मैं नहीं छेड़ता हूँ। काम काम मंदिर
ਸਾਲਿਆ ਤੇਰਾ ਬੁੜਾ ਝੂਠ ਬੋਲਦਾ, ਪਹਿਲਾਂ ਵੀ ਛਿੱਤਰ ਪਏ ਤੇਰੇ ਭਾਈ, ਪਏ ਕਿ ਨਹੀਂ ਪਏ?
ਪਹਿਲਾਂ ਕਹਿ ਕੇ ਹਟਿਆ ਨੇ ਤਾਂ ਬੰਦਾ ਕਲੋਨੀ ਦਾ, ਉਹ ਕਹਿੰਦਾ ਮੈਂ ਹੀ ਕੁੱਟਿਆ ਤੈਨੂੰ ਉੱਥੇ।
रात घूमता है।
ਜਿਹੜਾ ਇੱਥੇ ਧੁੱਪ ਸੇਕਣ ਆਇਆ।
ਵਾਲ ਹੁਣ ਕਟਾ ਲਏ ਆ, ਪਹਿਲਾਂ ਵਾਲ ਲੰਬੇ ਰੱਖੇ ਉਹਦੀ।
ਵੀਡੀਓ ਬਣਾਈ ਉਹ।
ਸਹੀ ਦੀ ਗੱਲ, ਕਹਿੰਦਾ ਇੱਥੇ ਮੈਂ ਧੁੱਪ ਸੇਕਣ ਆਇਆ, ਇੱਥੇ ਜ਼ਿਆਦਾ ਸੂਰਜ ਆਉਂਦਾ ਆ।
ਉਹ ਨਹੀਂ, ਉਹ ਕੁੜੀ ਇੱਕ ਹੋਰ ਆ, ਉਹ ਕਹਿੰਦੀ ਉਧਰ ਮੋਟੀ ਜੀ ਪਤਲੀ ਜੀ, ਉਹ ਕੰਮ ਕਰਦੀ, ਉਹਦੇ ਮਗਰ ਆਉਂਦਾ ਸੀ ਰਾਤ ਨੂੰ ਭੈਣ ਦਾ।
ਓਏ ਬਸ ਓਏ, ਮਾਰਨਾ ਨਹੀਂ, ਬਸ ਕਰ।
ਹੋਲਾਂ ਦੇ, ਹੋਲਾਂ ਦੇ ਸਰਵਿਸ, ਉਹ ਹੋਲਾਂ ਦੇ।
ਗੁੱਸਾ ਤੇ ਹੋਣਾ ਹੀ ਆ।
ਨਾ ਨਾ, ਜਾਣ ਨਹੀਂ ਦੇਣਾ
ਤੇਰੀ ਨੂੰ ਖੜ ਦੇ ਦੀ ਨੂੰ।
ਚਾਬੀ ਨਹੀਂ ਮਿਲਣੀ ਤੇ ਪੀਸੀਆਰ ਵਾਲਿਆਂ ਦੇ।
ਚੱਕ ਲੈ ਜਾ ਓਏ, ਤਿੱਤਰ ਹੋਇਆ।
ਨਹੀਂ ਨਹੀਂ, ਹਲੇ ਰੁਕ ਲੈ।
ਪੀ ਆਲਣ ਦੇ, ਪੁਲਿਸ ਆਲਣ ਦੇ।
ਪੀਸੀਆਰ ਵਾਲੇ ਸੱਦੇ ਆ।
ਭੈਣ ਚੋਦਾ, ਇੱਥੇ ਕੋਈ ਖੜ ਗਿਆ ਤੁਹਾਡੇ ਚੋਂ ਆ ਕੇ ਲੱਤਾਂ ਵੜ ਦੇਣੀਆਂ।
ਬਹੁਤ ਜ਼ਿਆਦਾ ਪਰੇਸ਼ਾਨ ਹੋਏ ਆ ਭੈਣ ਚੋ, ਧੀਆਂ ਭੈਣਾਂ ਅਸੀਂ ਬਾਹਰ ਨਹੀਂ ਦੋ ਮਿੰਟ ਘੁੰਮ ਨਹੀਂ ਸਕਦੇ ਰੋਟੀ ਖਾ ਕੇ ਬੱਚੇ।
ਖੜੇ ਦੇਖ ਲੈ ਨਾ।
ਚਲੋ ਬੰਦੇ ਬੱਚਿਆਂ ਨੇ ਨਾਸ਼ਤਾ ਕੀਤਾ ਤਾਂ ਦਸ ਮਿੰਟ ਸੈਰ ਕਰ ਸਕਦੇ, ਉਹ ਵੀ ਨਹੀਂ ਕਰ ਸਕਦੇ ਇੱਥੇ ਭੈਣ ਚ ਲੈਣਾ ਦੇ ਉੱਤੇ ਬੱਚੇ ਨਿਕਲ ਨਹੀਂ ਸਕਦੇ ਬੱਚੇ।
ਸਰਪੰਚ ਸਾਹਿਬ ਸਰਪੰਚ ਸਾਹਿਬ, ਕਰੋ ਇਹਦਾ ਹੱਲ।
ਇੰਨੇ ਇਹਨਾਂ ਭਈਆਂ ਤੋਂ ਪਰੇਸ਼ਾਨ ਆ।
ਓਏ ਕੁੜੀਆਂ ਛੇੜੀ ਜਾਂਦੇ ਖੜੇ ਹੋ ਗਏ ਤੇ।
ਸਰਪੰਚ ਸਾਹਿਬ ਇੱਧਰ ਕਹਿੰਦੇ
ਉਹ ਪੀਸੀਆਰ ਵਾਲੇ ਬੁਲਾਏ ਆ।
ਰੋਂਦੀ ਆਈ ਕੁੜੀ ਘਰ ਨੂੰ, ਉਹਦੀ ਕੁੜੀ ਆ, ਇਹਦੀ ਕੁੜੀ ਆ।
ਭਈਆ ਪੰਜਾਬੀ ਥੋੜਾ, ਪੰਜਾਬੀ
ਮੁੜ ਕੇ ਨਾ ਇੱਥੇ ਬੜੀ ਸਾਲੇ ਆ ਗਏ।